ਹਾਂਜੀ ਸਰ, ਅੱਜ ਮੀਟਿੰਗ ਕੀਤੀ ਗਈ ਮੱਲਾਂਵਾਲੇ ਦੇ ਵਿੱਚ, ਕੀ ਆਪਣੇ ਸਬੰਧ ਦੇ ਵਿੱਚ ਮੀਟਿੰਗ ਸੀ ਜੀ?
ਮੈਂ ਸ਼ਾਮ ਲਾਲ ਭੰਗੀ, ਆਦਿ ਧਰਮ ਸਮਾਜ ਤੋਂ ਇੱਕ ਛੋਟਾ ਜਿਹਾ ਸਿਪਾਹੀ। ਅੱਜ ਬਾਬਾ ਸਾਹਿਬ ਜੀ ਦੇ ਜਨਮ ਦਿਨ ਨੂੰ ਲੈ ਕੇ, ਉਹ ਜਨਮ ਦਿਨ ਜਿਸ ਨੂੰ ਸਾਡੇ ਧਰਮਦੂਤ ਸ਼ੁਕਰਾਚਾਰਿਆ ਦਰਸ਼ਨ ਰਤਨ ਰਾਵਣ ਸਾਹਿਬ ਨੇ ਨਾਮ ਦਿੱਤਾ ਮੁਕਤੀ ਪਰਵ ਦਾ, ਉਹਨਾਂ ਦੇ ਉਸੇ ਮੁਕਤੀ ਪਰਵ ਨੂੰ ਲੈ ਕੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਮੈਂ ਹਰੇਕ ਤਹਿਸੀਲ ਦੇ ਵਿੱਚ ਔਰ ਹਰੇਕ ਪਿੰਡ ਦੇ ਵਿੱਚ ਔਰ ਹਰੇਕ ਗਲੀ ਮੁਹੱਲੇ ਦੇ ਵਿੱਚ ਜਾ ਕੇ ਇਸ ਗੱਲ ਦਾ ਮੈਸੇਜ ਲਾ ਰਿਹਾ ਕਿ ਜਿਹੜਾ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਮੁਕਤੀ ਪਰਵ ਦਾ ਨਾਮ ਦਿੱਤਾ ਹੈ 14 ਅਪ੍ਰੈਲ ਨੂੰ, ਉਸ ਮੁਕਤੀ ਪਰਵ ਦੇ ਉੱਤੇ ਅਸੀਂ ਇੱਕ ਬਾਈਕ ਰੈਲੀ ਕੱਢਦੇ ਹਾਂ। ਔਰ ਉਸ ਬਾਈਕ ਰੈਲੀ ਦਾ ਜਿਹੜਾ ਨਾਮ ਹੈ, ਉਹ ਵੀ ਸਾਡੇ ਧਰਮਦੂਤ ਰਾਵਣ ਸਾਹਿਬ ਜੀ ਨੇ ਉਹਨੂੰ ਨਾਮ ਦਿੱਤਾ ਗੌਰਵ ਯਾਤਰਾ। ਔਰ ਉਸ ਗੌਰਵ ਯਾਤਰਾ ਦਾ ਮੈਸੇਜ ਲੈ ਕੇ ਅੱਜ ਅਸੀਂ ਮੱਲਾਂਵਾਲੇ ਜਿਹੜੀ ਸਾਡੀ ਟੀਮ ਆਦਿ ਧਰਮ ਸਮਾਜ ਤੋਂ, ਜਿਹਨੂੰ ਪੂਰੀ ਦੇਖ ਰੇਖ ਜਿਹੜੀ ਉਹਦੀ ਆ ਸਾਡੇ ਰਮੇਸ਼ ਅਟਵਾਲ ਜੀ ਕਰਦੇ ਆ, ਔਰ ਰਮੇਸ਼ ਅਟਵਾਲ ਜੀ ਕੋਲ ਇਹ ਮੈਸੇਜ ਲੈ ਕੇ ਆਏ ਸੀਗੇ ਧਰਮਦੂਤ ਰਾਵਣ ਸਾਹਿਬ ਦਾ, ਉਸ ਗੌਰਵ ਯਾਤਰਾ ਦਾ, ਕਿ ਇਸ ਗੌਰਵ ਯਾਤਰਾ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਈਏ, ਤਾਂ ਕਿ ਜੇ ਬਾਬਾ ਸਾਹਿਬ ਦੇ ਮੁਕਤੀ ਪਰਵ ਦਾ ਜਿਹੜਾ ਮੈਸੇਜ ਹੈ, ਉਹ ਭਾਰਤ ਦੇ ਹਰ ਵਿਅਕਤੀ ਤੱਕ ਪਹੁੰਚਣਾ ਚਾਹੀਦਾ, ਕਿਉਂਕਿ ਉਹਨਾਂ ਦਾ ਜਿਹੜਾ ਇਹ ਸੰਘਰਸ਼ ਹੈ ਪੂਰੇ ਜੀਵਨ ਦਾ, ਕਿ ਇਕੱਲੇ ਭਾਰਤ ਦੇ ਦਲਿਤਾਂ ਦਾ ਨਹੀਂ, ਭਾਰਤ ਦੇ ਜਿੰਨੇ ਵੀ ਧਰਮ ਦੇ ਲੋਕ ਰਹਿੰਦੇ ਆ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਆ, ਬਾਬਾ ਸਾਹਿਬ ਨੇ ਹਰ ਧਰਮ ਦੇ ਵਿਅਕਤੀ ਨੂੰ ਔਰ ਹਰ ਧਰਮ ਨੂੰ ਬਰਾਬਰ ਦੇ ਨਜ਼ਰ ਨਾਲ ਦੇਖਦੇ ਹੋਏ ਭਾਰਤ ਦਾ ਸੰਵਿਧਾਨ ਲਿਖਿਆ। ਔਰ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਅਸੀਂ ਇਸ ਕਰਕੇ ਗੱਲ ਕਰਦੇ ਹਾਂ ਕਿ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਪਹਿਲਾਂ ਸਾਡੀ ਜਿਹੜੀ ਜ਼ਿੰਦਗੀ ਸੀ, ਉਹ ਜਾਨਵਰਾਂ ਤੋਂ ਵੀ ਜ਼ਿਆਦਾ ਕਿਤੇ ਜਾ ਕੇ ਬਦਤਰ ਸੀਗੀ, ਕਿ ਇੱਕ ਤਲਾਬ ਦੇ ਉੱਤੇ ਇੱਕ ਕੁੱਤਾ ਤਾਂ ਪਾਣੀ ਪੀ ਸਕਦਾ ਹੈ, ਪਰ ਲੇਕਿਨ ਜਿਹੜਾ ਭਾਰਤ ਦਾ ਦਲਿਤ ਆ, ਉਹ ਪਾਣੀ ਨਹੀਂ ਪੀ ਸਕਦਾ। ਬਾਬਾ ਸਾਹਿਬ ਨੇ ਇਹ ਸਾਰੀਆਂ ਸਾਡੇ ਦੁੱਖਾਂ ਦਾ ਜਿਹੜਾ ਹੱਲ ਹੈ, ਉਹ ਭਾਰਤ ਦਾ ਸੰਵਿਧਾਨ ਲਿਖ ਕੇ ਕੀਤਾ। ਔਰ ਮੇਰੇ ਨਾਲ ਜਿਹੜੀ ਫਿਰੋਜ਼ਪੁਰ ਕੈਂਟ ਤੋਂ ਸਾਡੀ ਆਦਿ ਧਰਮ ਸਮਾਜ ਦੀ ਟੀਮ ਹੈ, ਮੁਕੇਸ਼ ਮੇਘਨਾਥ ਜੀ, ਸਾਡੇ ਸਰਪੰਚ ਸਾਹਿਬ, ਇੱਧਰੋਂ ਮੁੰਡਾ ਸਾਡਾ ਨਾਲ ਖੜ੍ਹਾ ਨੀਰਜ ਜੀ, ਸਾਡੇ ਜੱਸਾ ਜੀ, ਇਹ ਆਦਿ ਧਰਮ ਸਮਾਜ ਦੀ ਪੂਰੀ ਕੈਂਟ ਦੀ ਇੱਕ ਟੀਮ ਹੈ। ਔਰ ਇਹ ਇੱਕ ਉਹ ਮਜ਼ਬੂਤ ਟੀਮ ਹੈ ਜਿਸ ਦੇ ਵਿੱਚ ਅਗਰ ਮੈਂ ਇਹਨਾਂ ਨੂੰ ਕੋਈ ਮੈਸੇਜ ਨਾ ਵੀ ਲਾਵਾਂ, ਇਹ ਪੂਰੀ ਉਸ ਦੀ ਦੇਖ ਰੇਖ ਕਰਦੇ ਆ। ਔਰ ਮੇਰੇ ਤੋਂ ਬਿਨਾਂ ਵੀ ਜਿਹੜੀਆਂ ਮੇਰੇ 'ਚ ਗੱਲਾਂ ਰਹਿ ਜਾਣ ਕੰਮ ਦੀਆਂ, ਵੀ ਮੈਂ ਇਹਨਾਂ ਨੂੰ ਮੈਸੇਜ ਨਾ ਲਾ ਸਕਾਂ ਜਾਂ ਮੈਂ ਕੋਈ ਗੱਲ ਨਾ ਕਰ ਸਕਾਂ ਜਾਂ ਮੈਂ ਕੋਈ ਗੱਲ ਭੁੱਲ ਜਾਵਾਂ, ਇਹ ਇੰਨੀ ਕੁ ਕੈਂਟ ਦੀ ਜਿਹੜੀ ਆਦਰਸ਼ ਦੀ ਟੀਮ ਹੈ ਵੀ ਉਹ ਧਰਮ ਦੇ ਪ੍ਰਤੀ ਜਾਣਕਾਰੀ ਹੈ, ਇਤਿਹਾਸ ਦੇ ਪ੍ਰਤੀ ਜਾਣਕਾਰੀ ਹੈ, ਇਹ ਉਸ ਨੂੰ ਬਾਖੂਬੀ ਨਿਭਾਉਂਦੇ ਆ।
ਹਾਂਜੀ ਸਰ, ਅੱਜ ਮੀਟਿੰਗ ਕੀਤੀ ਗਈ ਮੱਲਾਂਵਾਲੇ ਦੇ ਵਿੱਚ, ਕੀ ਸਾਂਝਾ ਕਰੋਗੇ ਵਾਰਤਾਲਾਪ ਵਿੱਚ?
ਇਹ ਜੀ ਉਸ ਮਹਾਨ ਪੁਰਸ਼ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਵਸ ਦੇ ਸਬੰਧ ਵਿੱਚ ਜੋ ਸਾਨੂੰ ਰਾਵਣ ਸਾਹਿਬ ਦਾ ਆਦੇਸ਼ ਸੀਗਾ ਕਿ ਉਸ ਨੂੰ ਧੂਮ-ਧਾਮ ਨਾਲ ਮਨਾਉਣਾ ਹੈ, ਉਸ ਦੇ ਸਬੰਧ ਵਿੱਚ ਮੱਲਾਂਵਾਲੇ ਵਿੱਚ ਮੀਟਿੰਗ ਕੀਤੀ ਗਈ ਜੀ।
ਜੀ, ਮੈਸੇਜ ਕੀ ਦਿਓਗੇ ਇਲਾਕਾ ਨਿਵਾਸੀਆਂ ਨੂੰ?
ਮੈਸੇਜ ਇਹੀ ਦਿਆਂਗੇ ਜੀ, ਬਾਬਾ ਸਾਹਿਬ ਅੰਬੇਡਕਰ ਇਕੱਲੇ ਵਾਲਮੀਕੀਆਂ ਦੇ ਨਹੀਂ, ਬਾਬਾ ਸਾਹਿਬ ਅੰਬੇਡਕਰ ਪੂਰੇ ਦੇਸ਼ ਦੇ ਨੇ, ਪੂਰੇ ਦਲਿਤ ਸਮਾਜ ਦੇ ਨੇ, ਪੂਰੇ ਜਨਰਲ ਸਮਾਜ ਦੇ ਨੇ ਔਰ ਸਭ ਨੂੰ ਵੱਧ ਚੜ੍ਹ ਕੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਵਸ ਮਨਾਉਣਾ ਚਾਹੀਦਾ ਜੀ।
ਜੀ, 14 ਨੂੰ ਜਿਹੜਾ ਪ੍ਰੋਗਰਾਮ ਕਰ ਰਹੇ ਹੋ ਤੁਸੀਂ, ਉਸ ਦਾ ਸੱਦਾ ਪੱਤਰ ਕਿਸ ਤਰ੍ਹਾਂ ਹੈਗਾ, ਕਿਸ ਤਰ੍ਹਾਂ ਸਟਾਰਟਿੰਗ ਹੋਊਗੀ, ਕਿੱਥੇ ਜਾ ਕੇ ਸੰਪੰਨ ਹੋਊਗਾ ਜੀ?
ਇਹ ਜੀ ਫਿਰੋਜ਼ਪੁਰ ਵਾਲਮੀਕੀ ਚੌਂਕ ਤੋਂ ਸ਼ੁਰੂ ਕੀਤੀ ਜਾਏਗੀ ਯਾਤਰਾ, ਮੋਟਰਸਾਈਕਲ ਗੌਰਵ ਯਾਤਰਾ ਕੀਤੀ ਜਾਏਗੀ ਔਰ ਕੈਂਟ ਵਿੱਚ ਰਵਿਦਾਸ ਮੰਦਿਰ ਜਾ ਕੇ ਸਮਾਪਤ ਹੋਵੇਗੀ।
ਜੀ, ਮੱਲਾਂਵਾਲੇ ਦੇ ਜਿਹੜੇ ਨਿਵਾਸੀ ਹੈਗੇ ਨੇ ਆਸ-ਪਾਸ ਦੇ, ਉਹ ਕਿੱਥੇ ਇਕੱਤਰ ਹੋਣਗੇ?
ਉਹ ਜੀ ਅਸੀਂ ਮੱਲਾਂ ਵਾਲੇ ਕਮਲ ਵਾਲੇ ਚੌਂਕ 'ਚ ਇਕੱਠੇ ਹੋਵਾਂਗੇ ਔਰ ਇੱਥੋਂ ਪੂਰੀ ਟੀਮ ਇਕੱਠੀ ਹੋ ਕੇ ਤੇ ਫਿਰੋਜ਼ਪੁਰ ਨੂੰ ਕੂਚ ਕਰੇਗੀ ਜੀ।
ਜੀ, ਧੰਨਵਾਦ।